ਦੇਖੋ, ਜਿਹੜੀ ਸਿੱਖ ਸਿਆਸਤ ਹੈ ਨਾ ਇਹ ਨਿੱਜ ਪ੍ਰਸਤੀ ਦੀ ਸਿਆਸਤ ਨਹੀਂ, ਇਹ ਪੰਥ ਪ੍ਰਸਤੀ ਦੀ, ਆਪਣੇ ਖਿੱਤੇ ਦੀ, ਪੰਜਾਬ ਪ੍ਰਸਤੀ ਦੀ ਔਰ ਲੋਕ ਪੱਖੀ ਸਿਆਸਤ ਰਹੀ ਹੈ।
ਜੀ,
ਹੁਣ ਆਹ ਪਿਛਲੇ ਸਮੇਂ 'ਚ ਆਪਾਂ ਦੇਖਿਆ, ਉਹਨੂੰ ਸਰਦਾਰ ਬੇਅੰਤ ਸਿੰਘ ਦੇ ਲੜਕੇ ਨੂੰ ਐਮਪੀ ਬਣਾ ਦਿੱਤਾ। ਉਹਦੇ ਕੋਲ ਕੋਈ ਜਥੇਬੰਦੀ ਨਹੀਂ ਸੀ, ਕੋਈ ਉਹਦੇ ਕੋਲ ਕੇਡਰ ਨਹੀਂ ਸੀ। ਇਦਾਂ ਹੀ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾ ਦਿੱਤਾ, ਉਹਦੇ ਕੋਲ ਵੀ ਕੋਈ ਪਾਰਟੀ ਨਹੀਂ ਸੀ, ਕੋਈ ਕੇਡਰ ਨਹੀਂ ਸੀ। ਹਾਲਾਤ ਇਹ ਬਣੇ ਹੋਏ ਆ ਵੀ ਜਿਹੜੇ ਲੋਕ ਮਾੜਾ ਮੋਟਾ ਪੋਲਿਟਿਕਸ ਨੂੰ ਸਮਝਦੇ ਆ, ਪੋਲੀਟੀਕਲ ਲੋਕਾਂ ਦੇ ਕਿਰਦਾਰ ਨੂੰ ਸਮਝਦੇ ਆ, ਜਦੋਂ ਉਹ ਵੋਟ ਹੀ ਨਹੀਂ ਪਾਉਣ ਆਉਣਗੇ ਤੇ ਫਿਰ ਉਹ ਕਿਸੇ ਦੀ ਕਿਸਮਤ ਦਾ ਫੈਸਲਾ ਵੀ ਨਹੀਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ। ਅਸੀਂ ਸਮੇਂ ਸਿਰ ਇੰਟਰਵਿਊਜ਼ ਆਈਆਂ ਹੋਈਆਂ ਮਾਇਨਾਜ਼ ਸ਼ਖਸੀਅਤਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਕਰਦੇ ਰਹਿੰਦੇ ਹਾਂ। ਜਥੇਦਾਰ ਸੁਖਦੇਵ ਸਿੰਘ ਭੌਰ ਸਾਡੇ ਇੱਥੇ ਨਿਊਜ਼ੀਲੈਂਡ ਨਿੱਜੀ ਫੇਰੀ ਦੇ ਉੱਤੇ ਆਏ ਹੋਏ ਸੀ। ਅਸੀਂ ਉਹਨਾਂ ਦੇ ਨਾਲ ਅ, ਸਮਾਂ ਬਣਾ ਕੇ ਤੁਹਾਡੇ ਲਈ ਅ, ਜਿਹੜੀ ਇੰਟਰਵਿਊ ਕਰਨ ਜਾ ਰਹੇ ਹਾਂ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭੌਰ ਸਾਹਿਬ, ਅ, ਤੁਸੀਂ ਪਹਿਲੋਂ ਵੀ ਨਿਊਜ਼ੀਲੈਂਡ ਦੇ ਵਿੱਚ ਇੱਥੇ ਆਏ ਹੋ, ਅ, ਕਿਵੇਂ ਦਾ ਰਿਹਾ ਤੁਹਾਡਾ ਟ੍ਰਿਪ ਇਸ ਵਾਰ ਦਾ?
ਬਹੁਤ ਵਧੀਆ, ਬਹੁਤ ਕਿਰਪਾ, ਸਾਰੇ ਸੱਜਣ ਮਿੱਤਰ, ਸਾਰੇ ਸਾਥੀ ਬਹੁਤ ਅੱਛੇ ਆ, ਆਪਣੀ ਕਿਰਤ ਕਰਦੇ ਆ, ਨਾਲੇ ਪੰਜਾਬ ਦੀ ਸੋਭਾ ਵਧਾਉਂਦੇ।
ਹਾਂਜੀ ਹਾਂਜੀ ਜੀ। ਅਮ ਭੌਰ ਸਾਹਿਬ, ਤੁਸੀਂ ਪੰਜਾਬੀ ਸਿੱਖ ਸਿਆਸਤ ਦੇ ਵਿੱਚ ਅ, ਟੌਹੜਾ ਸਾਹਿਬ ਦੇ ਨਾਲ ਵੀ ਸਮਾਂ ਗੁਜ਼ਾਰਿਆ। ਤੁਸੀਂ ਬਹੁਤ ਸਿਆਸਤਦਾਨ ਜਿਹੜੇ ਪੰਜਾਬ ਦੇ ਵਿੱਚ ਸਰਮੌੜ ਹੋ ਨਿਬੜੇ, ਉਹਨਾਂ ਦੇ ਨਾਲ ਤੁਸੀਂ ਨਿੱਜੀ ਅ, ਸਮਾਂ ਬਿਤਾਉਂਦਿਆਂ ਕੌਮ ਦੇ ਲਈ ਬਹੁਤ ਜਦੋਜਹਿਦ ਕੀਤੀ ਹੈ। ਹੁਣ ਜਿੱਥੇ ਆਪਾਂ ਅ, ਜਿਸ ਡਗਰ ਦੇ ਉੱਤੇ ਖੜ੍ਹੇ ਹਾਂ, ਬਹੁਤ ਕੁਛ ਹੋਰ ਨਿਬੜਿਆ ਇਸ ਸਾਲ। ਮਾਫੀਆਂ ਤੇ ਮਾਫੀਆਂ, ਤੁਹਾਡੇ ਕਹੇ ਹੋਏ ਜਿਹੜੇ ਬੋਲ ਉਹ ਸੱਚ ਹੋ ਨਿਬੜੇ। ਤੁਹਾਡੀਆਂ ਅ, ਅ, ਜਿਹੜੀਆਂ ਅ, ਕੀਤੀਆਂ ਹੋਈਆਂ ਪ੍ਰੋਟੈਸਟ ਜਿਹੜੀਆਂ ਉਸ ਸਮੇਂ ਪਸੰਦ ਬਹੁਤਿਆਂ ਨੂੰ ਨਹੀਂ ਆਈਆਂ, ਉਹ ਵਾਕਿਆ ਹੀ ਅ, ਕੌਮ ਦੇਖ ਰਹੀ ਹੈ ਕਿ ਅ, ਖੁਦ ਆ ਕੇ ਮਾਫੀਆਂ ਉਹਨਾਂ ਨੇ ਮੰਗ ਦਿੱਤੀਆਂ ਜਿਹੜੇ ਅ, ਕਹਿੰਦੇ ਸੀ ਕਿ ਅਸੀਂ ਜੇਬ ਦੇ ਵਿੱਚ ਐਸ ਜੀ ਪੀ ਸੀ ਪਾਈ ਹੋਈ ਹੈ। ਬਹੁਤ ਫਰਕ ਪੈ ਗਿਆ। ਸਮਾਂ ਜਿਹੜਾ ਅ, ਜਿਹੜਾ ਇੱਕ ਨਵਾਂ ਮੋੜ ਲੈ ਰਿਹਾ। ਤੁਸੀਂ ਸਿੱਖ ਸਿਆਸਤ ਦੇ ਪੱਖੋਂ ਕਿਵੇਂ ਇਹ ਸਾਰਾ ਦੇਖਦੇ ਹੋ?
ਦੇਖੋ, ਜਿਹੜੀ ਸਿੱਖ ਸਿਆਸਤ ਹੈ ਨਾ, ਇਹ ਨਿੱਜ ਪ੍ਰਸਤੀ ਦੀ ਸਿਆਸਤ ਨਹੀਂ, ਇਹ ਪੰਥ ਪ੍ਰਸਤੀ ਦੀ, ਆਪਣੇ ਖਿੱਤੇ ਦੀ, ਪੰਜਾਬ ਪ੍ਰਸਤੀ ਦੀ ਔਰ ਲੋਕ ਪੱਖੀ ਸਿਆਸਤ ਰਹੀ ਹੈ।
ਜੀ, ਹੂੰ ਜੀ।
ਔਰ ਇਹਨੂੰ ਹਮੇਸ਼ਾ ਹੀ ਨਿਰਧਾਰਤ ਕਰਨ ਵਾਲੇ ਪੰਜਾਬ ਦੇ ਲੋਕ ਰਹੇ ਪੰਥ ਰਿਹਾ, ਪੰਜਾਬ ਰਿਹਾ।
ਜੀ।
ਜਦੋਂ ਜਦੋਂ ਇਹ ਸਿਆਸਤ ਲੋਕਾਂ ਨੇ ਆਪਣੇ ਨਿੱਜੀ ਹਿੱਤਾਂ ਲਈ ਵਰਤੀ, ਉਦੋਂ ਉਦੋਂ ਪੰਥ ਨੂੰ ਤੇ ਪੰਜਾਬ ਨੂੰ ਦੁਸ਼ਵਾਰੀਆਂ ਝੱਲਣੀਆਂ ਪਈਆਂ।
ਹੂੰ ਜੀ।
ਔਰ ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਵੇਖਿਆ, ਇੱਕ ਪਰਿਵਾਰ ਨੇ ਆਪਣੀ ਤਾਕਤ ਵਧਾਉਂਦਿਆਂ ਵਧਾਉਂਦਿਆਂ ਹੀ ਸਾਰਾ ਕੁਝ ਡਿਸਟਰਬ ਕਰਕੇ ਰੱਖ ਦਿੱਤਾ।
ਹੂੰ ਜੀ ਜੀ।
ਜਿਹੜੇ ਪੰਥਕ ਇੰਸਟੀਚਿਊਸ਼ਨ ਸੀ, ਉਹਨਾਂ ਦੀ ਕ੍ਰੈਡੀਬਿਲਟੀ ਵੀ ਖਤਮ ਕਰ ਦਿੱਤੀ।
ਹੂੰ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕ੍ਰੈਡੀਬਿਲਟੀ ਵੀ ਕੋਈ ਖਾਸ ਨਹੀਂ ਰਹੀ।
ਹੂੰ
ਔਰ ਜਿਹੜੇ ਪੋਲੀਟੀਕਲ ਫੀਲਡ ਸੀਗੇ, ਜਿੱਥੇ ਪੰਥ ਤੇ ਪੰਜਾਬ ਦੀ ਆਵਾਜ਼ ਉੱਠਣੀ ਸੀ, ਉਹ ਪੋਲੀਟੀਕਲ ਪਲੇਟਫਾਰਮ ਵੀ ਉਹਨਾਂ ਨੇ ਆਪਣੀ ਤਾਕਤ ਵਧਾਉਂਦਿਆਂ ਵਧਾਉਂਦਿਆਂ ਖਤਮ ਕਰ ਦਿੱਤਾ।
ਹੂੰ ਜੀ।
ਅੱਜ ਪੰਜਾਬ ਦਾ ਸਿੱਖ ਤਾਂ ਹੈ ਹੀ, ਜਿਹੜਾ ਡਾਇਸਪੋਰਾ ਉਹ ਵੀ ਇਸ ਗੱਲੋਂ ਉਦਾਸ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਲੋਕ ਪੰਜਾਬ ਦੀ ਅਗਵਾਈ ਔਖੇ ਸੌਖੇ ਸਮੇਂ ਕਰਦੇ ਰਹੇ, ਉਹਨਾਂ ਦੇ ਕੋਲ ਨਾ ਕੋਈ ਰਾਜਨੀਤਿਕ ਪਲੇਟਫਾਰਮ ਹੈ, ਨਾ ਕੋਈ ਰਿਲੀਜੀਅਸ ਇੰਸਟੀਚਿਊਸ਼ਨ ਦੀ ਕ੍ਰੈਡੀਬਿਲਟੀ ਹੈ।
ਹੂੰ ਜੀ, ਹੂੰ
ਔਰ ਦੋਨੋਂ ਹੀ ਪੱਖਾਂ ਤੋਂ ਉਹ ਨਿਪੀੜਿਆ ਜਾ ਰਿਹਾ ਪੰਜਾਬ ਨੂੰ ਦੇਖ-ਦੇਖ ਕੇ ਬਹੁਤ ਚਿੰਤਤ ਨੇ। ਇਸ ਤੋਂ ਕੋਈ ਵੀ ਜਿਹੜਾ ਪੰਜਾਬ ਨਾਲ ਜਾਂ ਪੰਥ ਨਾਲ ਪਿਆਰ ਕਰਨ ਵਾਲਾ ਵਿਅਕਤੀ ਹੈ, ਉਹ ਕਦੀ ਅਭਿੱਜ ਰਹਿ ਨਹੀਂ ਸਕਦਾ।
ਔਰ ਸਭ ਸੋਲੂਸ਼ਨ ਕੀ ਦੇਖਦੇ ਹੋ ਫਿਰ?
ਦੇਖੋ, ਜਦੋਂ ਐਸਾ ਮਸਲਾ ਹੁੰਦਾ ਹੈ ਨਾ, ਇਹ ਇੱਕ ਲੰਬਾ ਪ੍ਰੋਸੈਸ ਚੱਲਿਆ।
ਹੂੰ ਜੀ।
ਜਦੋਂ ਦਾ ਬਾਦਲ ਪਰਿਵਾਰ ਦੇ ਕੋਲ ਕਮਾਂਡ ਆਈ ਨਾ, ਕਮਾਂਡ ਤਾਂ ਉਹਨਾਂ ਕੋਲ ਅਕਾਲੀ ਦਲ ਦੀ ਆਈ ਸੀ, ਕਿਉਂਕਿ ਅਕਾਲੀ ਦਲ ਨੇ ਟਿਕਟਾਂ ਵੰਡਣੀਆਂ ਹੁੰਦੀਆਂ ਸੀ।
ਜੀ, ਜੀ।
ਉਹਨਾਂ ਦੇ ਬਾਦਲਾਂ ਨੇ ਹੀ ਸ਼੍ਰੋਮਣੀ ਕਮੇਟੀ ਦੀਆਂ ਟਿਕਟਾਂ ਵੰਡਣੀਆਂ ਸੀ, ਸ਼੍ਰੋਮਣੀ ਕਮੇਟੀ ਰਾਹੀਂ ਉਹਨਾਂ ਨੇ ਜਥੇਦਾਰ ਲਾਉਣੇ ਸੀ।
ਹਾਂ
ਉਸੇ ਹੀ ਪਰਿਵਾਰ ਨੇ ਹੀ ਸਰਕਲਾਂ ਦੇ ਜਥੇਦਾਰ ਲਾਉਣੇ ਸੀ, ਉਹਨੇ ਜ਼ਿਲ੍ਹਿਆਂ ਦੇ ਜਥੇਦਾਰ, ਉਹਨੇ ਐਮਐਲਏ ਬਣਾਉਣੇ ਸੀ, ਉਹਨੇ ਚੇਅਰਮੈਨ ਬਣਾਉਣੇ ਸੀ। ਤਾਕਤ ਬਹੁਤ ਜ਼ਿਆਦਾ ਆ ਗਈ ਸੀ।
ਜੀ।
ਜਦੋਂ ਦੀ ਇਹ ਤਾਕਤ ਆਈ ਹੈ, ਉਹਨਾਂ ਨੇ ਇਹਨੂੰ ਆਪਣੇ ਪਰਿਵਾਰ ਲਈ ਵੀ ਵਰਤਿਆ ਤੇ ਆਪਣੇ ਸਾਥੀਆਂ ਦੇ ਪਰਿਵਾਰਾਂ ਲਈ ਵੀ ਇਹਨੂੰ ਵਰਤਿਆ।
ਹੂੰ ਹੂੰ
ਜਿਹੜੇ ਉਹਨਾਂ ਦੇ ਸਾਥੀ ਸੀ, ਉਹਨਾਂ ਦੇ ਮੁੰਡਿਆਂ ਨੂੰ ਐਮਐਲਏ ਬਣਾ ਬਣਾ ਕੇ, ਕਿਸੇ ਨੂੰ ਚੇਅਰਮੈਨ ਬਣਾ ਬਣਾ ਕੇ ਵਰਕਰਾਂ ਦਾ ਹੱਕ ਮਾਰਦੇ ਰਹੇ।
ਹਾਂ
ਤੇ ਅਖੀਰ ਵਰਕਰ ਪਾਸੇ ਹਟ ਗਿਆ।
ਹਾਂ
ਤੇ ਉਹ ਜਿਹੜੇ ਲੋਕ ਸੀਗੇ, ਉਹਨਾਂ ਨੇ ਦੇਖਿਆ ਵੀ ਸਾਨੂੰ ਇਹ ਕੁਰਸੀਆਂ ਨਹੀਂ ਦੇ ਸਕਦੇ, ਉਹਨਾਂ ਨੇ ਹੋਰ ਟਿਕਾਣੇ ਲੱਭ ਲਏ।
ਹਾਂ
ਉਹਦਾ ਹੀ ਨਤੀਜਾ ਹੈ ਅੱਜ ਪੰਜਾਬ ਦੇ ਵਿੱਚ ਇਹ ਏਡਾ ਵੱਡਾ ਖਲਾਅ ਪੈਦਾ ਹੋ ਗਿਆ, ਜਿਹਦੇ ਤੋਂ ਹਰ ਪੰਜਾਬ ਪ੍ਰਸਤ ਜਿਹੜਾ ਚਿੰਤਤ ਹੈ। ਔਰ ਇਹਦੇ ਲਈ ਜਦੋਂ ਰੀਕਨਸਟਰਕਟ ਹੁੰਦਾ ਨਾ ਸਿਸਟਮ, ਉਹਨੂੰ ਫਿਰ ਟਾਈਮ ਲੱਗਦਾ ਹੁੰਦਾ ਥੋੜ੍ਹਾ ਜਿਹਾ।
ਹਾਂ ਜੀ।
ਦੇਖੋ, ਉਸਲ ਵੱਟੇ ਲੈ ਰਹੀ ਆ ਪੰਜਾਬ ਦੀ ਜਨਤਾ ਵੀ, ਪੰਜਾਬ ਦੀ ਕੌਮ ਵੀ, ਜਿਹੜੇ ਪੰਜਾਬ ਨਾਲ ਪਿਆਰ ਕਰਨ ਵਾਲੀਆਂ ਧਿਰਾਂ ਵੀ। ਹੁਣ ਆਹ ਪਿਛਲੇ ਸਮੇਂ 'ਚ ਆਪਾਂ ਦੇਖਿਆ, ਉਹਨੂੰ ਸਰਦਾਰ ਬੇਅੰਤ ਸਿੰਘ ਦੇ ਲੜਕੇ ਨੂੰ ਐਮਪੀ ਬਣਾ ਦਿੱਤਾ।
ਹੂੰ।
ਉਹਦੇ ਕੋਲ ਕੋਈ ਜਥੇਬੰਦੀ ਨਹੀਂ ਸੀ, ਕੋਈ ਉਹਦੇ ਕੋਲ ਕੇਡਰ ਨਹੀਂ ਸੀ।
ਹੂੰ।
ਇਦਾਂ ਹੀ ਅੰਮ੍ਰਿਤਪਾਲ ਸਿੰਘ ਨੂੰ ਐਮਪੀ ਬਣਾ ਦਿੱਤਾ, ਉਹਦੇ ਕੋਲ ਵੀ ਕੋਈ ਪਾਰਟੀ ਨਹੀਂ ਸੀ, ਕੋਈ ਕੇਡਰ ਨਹੀਂ ਸੀ।
ਹੂੰ।
ਆ ਹੁਣ ਤੁਸੀਂ ਰੀਸੈਂਟਲੀ ਦੇਖੋ, ਪੰਜਾਬ ਯੂਨੀਵਰਸਿਟੀ 'ਚ ਯੂਨੀਵਰਸਿਟੀ ਦੀਆਂ ਇਲੈਕਸ਼ਨਸ ਹੋਈਆਂ।
ਜੀ।
ਉੱਥੇ ਸਰਦਾਰ ਜਸਵੰਤ ਸਿੰਘ ਖਾਲੜਾ ਨੂੰ ਆਪਣਾ ਆਈਕਨ ਮੰਨ ਕੇ ਜਿਹੜੇ ਲੋਕ ਸੰਘਰਸ਼ ਕਰ ਰਹੇ ਸੀ, ਪਿਛਲੀ ਵਾਰੀ ਵੀ ਉਹਨਾਂ ਨੇ ਲੜਿਆ, ਐਤਕੀ ਉਹਨਾਂ ਨੇ ਬਹੁਤ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਹੂੰ। ਹੂੰ।
ਇਹ ਮੈਨੂੰ ਲੱਗਦਾ ਇਹ ਹੈ ਵੀ ਇਹ ਕੋਈ ਛੋਟੀਆਂ-ਮੋਟੀਆਂ ਜਿੱਤਾਂ ਨਹੀਂ ਹੈ।
ਜੀ।
ਪੰਜਾਬ ਦੀ ਜਵਾਨੀ ਉਸਲ ਵੱਟੇ ਲੈ ਰਹੀ ਹੈ, ਪਲੇਟਫਾਰਮ ਭਾਲ ਰਹੀ ਹੈ।
ਹੂੰ। ਹੂੰ।
ਉਹਨਾਂ ਨੂੰ ਜਿੱਥੇ ਮੌਕਾ ਮਿਲਦਾ, ਉਹ ਆਪਣੀ ਹੋਂਦ ਦਾ ਅਹਿਸਾਸ ਕਰਾਉਂਦੇ ਆ। ਉੱਥੇ ਬੀਜੇਪੀ ਨੇ ਸਾਰਾ ਹੀ ਜ਼ੋਰ ਲਾਇਆ ਸੀ, ਸਟੇਟ ਗਵਰਨਮੈਂਟ ਨੇ ਸਾਰਾ ਜ਼ੋਰ ਲਾਇਆ ਸੀ, ਫਿਰ ਵੀ ਸੱਥ ਦਾ ਬੰਦਾ ਚੁਣਿਆ ਜਾਣਾ ਔਰ ਏਡੇ ਵੱਡੇ ਮਾਰਜਨ ਨਾਲ ਚੁਣਿਆ ਜਾਣਾ, ਇਹ ਦੋ ਨੌਜਵਾਨਾਂ ਨੂੰ ਐਮਪੀ ਬਣਾ ਦੇਣਾ, ਇਹ ਸਾਬਤ ਕਰਦਾ ਹੈ ਕਿ ਪੰਜਾਬ ਦੀ ਜਵਾਨੀ ਅਵੇਸਲੇ 'ਚ ਨਹੀਂ ਹੈ।
ਹੂੰ। ਹੂੰ।
ਉਹ ਉਸਲ ਵੱਟੇ ਲੈ ਰਹੀ ਹੈ। ਜਿਸ ਦਿਨ ਉਹਨਾਂ ਨੇ ਆਪਣੀ ਤਾਕਤ ਨੂੰ ਕੰਸੋਲੀਡੇਟ ਕਰ ਲਿਆ, ਉਹਨਾਂ ਨੇ ਬਦਲ ਪੇਸ਼ ਕਰ ਦੇਣਾ।
ਹੂੰ। ਬਾਹਰ ਬੈਠੇ ਜਿਹੜੇ ਸਿੱਖ ਨੇ, ਇਹਨਾਂ ਕੰਟਰੀਜ਼ 'ਚ ਡੈਮੋਕ੍ਰੇਸੀਜ਼ ਮਾਣਦੇ ਨੇ। ਤੁਸੀਂ ਢਾਂਚਾ ਧਾਰਮਿਕ ਹੋਵੇ, ਸੱਭਿਆਚਾਰਕ ਹੋਵੇ, ਪੋਲੀਟੀਕਲ ਹੋਵੇ, ਇਹਨਾਂ ਸਾਰਿਆਂ ਦੇ ਵੱਖ-ਵੱਖ ਰੂਪ ਜਿਹੜੇ ਆ ਬੜੇ ਅਨੁਸ਼ਾਸਿਤ ਤਰੀਕੇ ਦੇ ਨਾਲ ਇੱਥੇ ਜਿਹੜੇ ਚੱਲਦੇ ਦੇਖਦੇ ਹੋ। ਇੱਕ ਪਰਿਵਾਰ ਜਿਹੜਾ ਉਸ ਦੀ ਤਾਕਤ ਇੱਕ ਤਾਕਤਵਰ ਕੌਮ ਜਿਹੜੀ ਆ ਉਸ ਤੇ ਭਾਰੂ ਪੈ ਜਾਵੇ, ਇਸ ਨੂੰ ਲੈ ਕੇ ਬਾਹਰ ਬੈਠਾ ਜਿਹੜਾ ਸਿੱਖ ਹੈ ਉਹ ਕਈ ਵਾਰ ਸਮਝਣ ਦੇ ਵਿੱਚ ਅਸਮਰਥ ਹੋ ਜਾਂਦਾ ਹੈ ਬਾਰ-ਬਾਰ ਕਿ ਇਹ ਜਕੜ ਟੁੱਟ ਕਿਉਂ ਨਹੀਂ ਰਹੀ ਤੇ ਅਸੀਂ ਸਾਰੇ ਸੁਰਖਰੂ ਹਾਂ ਦੁਨੀਆ ਦੇ ਵਿੱਚ ਤੇ ਸਾਡਾ ਕੋਈ ਬਸ ਨਹੀਂ ਚੱਲ ਰਿਹਾ।
ਹੂੰ। ਹੂੰ। ਦੇਖੋ, ਇਸ ਤਰ੍ਹਾਂ ਹੈ, ਪੰਜਾਬ ਦੀ ਜਿਹੜੀ ਪੋਲਿਟਿਕਸ ਹੈ ਨਾ, ਖਾਸ ਕਰਕੇ ਇੰਡੀਅਨ ਪੋਲਿਟਿਕਸ ਨੂੰ ਜੇ ਆਪਾਂ ਸਾਰੀ ਨੂੰ ਦੇਖਦੇ ਹਾਂ, ਉੱਥੇ ਸਾਰੇ ਲੋਕ ਵੋਟ ਨਹੀਂ ਪਾਉਣ ਆਉਂਦੇ।
ਹੂੰ। ਜੀ।
ਵੋਟ ਪਾਉਂਦੇ ਆ ਜਾਂ ਕਮਿਟਡ ਵਰਕਰਸ ਜਾਂ ਉਹ ਬੰਦੇ ਜਿਹੜੇ ਕੁਝ ਲਾਲਚਾਂ ਨਾਲ ਬੱਝ ਕੇ ਕਿਸੇ ਨੂੰ ਵੋਟ ਪਾਉਂਦੇ ਆ।
ਹੂੰ।
ਨਾ ਤਾਂ ਆਈਡੀਅਲ ਪੋਲਿਟਿਕਸ ਹੋ ਰਹੀ ਹੈ, ਨਾ ਸਾਰੇ ਬੰਦੇ ਆਪਣਾ ਮੈਂਡੇਟ ਦੇ ਰਹੇ।
ਜੀ। ਹੂੰ।
ਹਾਲਾਤ ਇਹ ਬਣੇ ਹੋਏ ਆ ਵੀ ਜਿਹੜੇ ਲੋਕ ਮਾੜਾ ਮੋਟਾ ਪੋਲਿਟਿਕਸ ਨੂੰ ਸਮਝਦੇ ਆ, ਪੋਲੀਟੀਕਲ ਲੋਕਾਂ ਦੇ ਕਿਰਦਾਰ ਨੂੰ ਸਮਝਦੇ ਆ, ਜਦੋਂ ਉਹ ਵੋਟ ਹੀ ਨਹੀਂ ਪਾਉਣ ਆਉਣਗੇ ਤੇ ਫਿਰ ਉਹ ਕਿਸੇ ਦੀ ਕਿਸਮਤ ਦਾ ਫੈਸਲਾ ਵੀ ਨਹੀਂ ਕਰ ਸਕਦੇ।
ਹੂੰ। ਹੂੰ। ਹਾਂ।
ਹਾਂ, ਇਹ ਜ਼ਰੂਰ ਹੈ, ਦੇਖੋ, ਸਮੇਂ ਨੇ ਕਰਵਟ ਲਈ ਹੈ।
ਹਾਂ।
ਨੌਜਵਾਨ ਬਹੁਤ ਉਤਸ਼ਾਹਤ ਵੀ ਹੈ, ਉਹ ਚੰਗੇ ਬੁਰੇ ਨੂੰ ਸਮਝਣ ਵੀ ਲੱਗ ਪਏ।
ਹੂੰ।
ਸੋਸ਼ਲ ਮੀਡੀਆ ਨੇ ਇਹਦੇ ਵਿੱਚ ਬੜਾ ਵੱਡਾ ਰੋਲ ਅਦਾ ਕੀਤਾ। ਉਹ ਆਪਣੇ ਪੇਰੈਂਟਸ ਨੂੰ ਵੀ ਹੁਣ ਐਜੂਕੇਟ ਕਰ ਰਹੇ ਆ।
ਹੂੰ।
ਤੇ ਉਹ ਅਜੇ ਨਾ ਥੋੜ੍ਹਾ ਜਿਹਾ ਇਦਾਂ ਆ ਵੀ ਇੱਕ ਤਾਂ ਬਾਹਰੋਂ ਮਾਈਗ੍ਰੈਂਟਸ ਬਹੁਤ ਆ ਕੇ ਪੰਜਾਬ 'ਚ ਵਸੇ ਆ, ਉਹਨਾਂ ਨੇ ਪੰਜਾਬ ਦੀ ਸੱਭਿਅਤਾ ਨੂੰ ਵੀ ਪ੍ਰਭਾਵਿਤ ਕੀਤਾ।
ਹੂੰ। ਹੂੰ।
ਪੰਜਾਬ ਦੇ ਪੋਲੀਟੀਕਲ ਸਿਸਟਮ ਨੂੰ ਵੀ ਡਿਸਟਰਬ ਕੀਤਾ। ਇਹ ਕਿੰਨਾ ਕੁ ਚਿਰ ਅਜੇ ਚੱਲਦਾ ਹੈ? ਜਦੋਂ ਤੱਕ, ਦੇਖੋ, ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ ਨਾ, ਛੋਟੇ ਛੋਟੇ ਗਰੁੱਪਾਂ 'ਚ ਤਾਕਤ ਵੰਡੀ ਹੋਈ ਜਦੋਂ ਕੰਸੋਲੀਡੇਟ ਕਰ ਗਈ ਨਾ, ਇਹ ਇੱਕ ਨਵੀਂ ਆਸ ਦੀ ਕਿਰਨ ਲੈ ਕੇ ਆਏਗੀ।
ਹੂੰ ਅਖੀਰ ਦੇ ਵਿੱਚ ਭੌਰ ਸਾਹਿਬ, ਕੋਈ ਮੈਸੇਜ ਸਾਡੇ ਜਿਹੜੇ ਵਿਊਅਰਸ ਨੇ ਇੱਥੇ ਨਿਊਜ਼ੀਲੈਂਡ ਦੇ ਨਾਲ ਜੁੜੇ ਹੋਏ, ਜਿਹੜੇ ਬੜੀ ਲਾਗਿਓਂ ਪੰਜਾਬ, ਪੰਜਾਬੀਅਤ ਨੂੰ, ਸਿੱਖ ਕੌਮ ਨੂੰ ਵਾਚਦੇ ਨੇ, ਉਹਨਾਂ ਦੇ ਲਈ ਕੋਈ ਮੈਸੇਜ ਜੀ?
ਦੇਖੋ, ਇੱਥੇ ਬਹੁਤ ਸੁਚੇਤ ਪੰਜਾਬੀ ਬੈਠੇ ਆ ਜਿਨ੍ਹਾਂ ਨੂੰ ਇਸ ਗੱਲ ਦੀ ਚਿੰਤਾ ਵੀ ਹੈ। ਜਿਹੜੇ ਖਦਸ਼ੇ ਅਸੀਂ ਜ਼ਾਹਰ ਕਰਕੇ ਹਟੇ ਆ, ਉਹ ਵਕਤ ਬ ਵਕਤ ਸਾਡੇ ਨਾਲ ਵੀ ਸ਼ੇਅਰ ਕਰਦੇ ਆ। ਪਰ ਉਹਨਾਂ ਨੂੰ ਮੇਰੀ ਇਹ ਬੇਨਤੀ ਹੈ ਕਿ ਤੁਸੀਂ ਇਸ ਉੱਜੜ ਚੁੱਕੇ ਬਾਗ ਨੂੰ ਮੁੜ ਵਸਾਉਣ ਦੇ ਲਈ ਆਪਣਾ ਯੋਗਦਾਨ ਪਾਓ।
ਜੀ ਹੂੰ
ਜਿਹੜੇ ਲੋਕ ਵੰਡੀਆਂ ਪਾ ਕੇ ਪੰਥ ਤੇ ਪੰਜਾਬ ਦੇ ਉੱਤੇ ਰਾਜਨੀਤੀ ਕਰਨ ਦੀ ਸੋਚ ਰਹੇ ਆ, ਉਹਨਾਂ ਦੇ ਨਿਸ਼ਾਨੇ ਨੂੰ ਉਹਨਾਂ ਨੂੰ ਅਮ, ਗਲਤ ਸਾਬਤ ਕਰਨ ਦੇ ਲਈ ਉਹਨਾਂ ਲੋਕਾਂ ਨੂੰ ਅੱਗੇ ਲਿਆਉਣ ਵਿੱਚ ਮਦਦ ਕਰੋ ਜਿਹੜੇ ਪੰਜਾਬ ਪ੍ਰਸਤ ਹੈ, ਪੰਥ ਪ੍ਰਸਤ ਹੈ ਔਰ ਸਰਬੱਤ ਦੇ ਭਲੇ ਨੂੰ ਲੈ ਕੇ ਆਪਣੀ ਪੋਲਿਟਿਕਸ ਕਰਨਾ ਚਾਹੁੰਦੇ ਆ। ਉਹਨਾਂ ਨੂੰ ਅੱਗੇ ਵਧਾਉਣਾ ਚਾਹੀਦਾ।
ਸਰਦਾਰ ਸ- ਅ, ਜਥੇਦਾਰ ਸੁਖਦੇਵ ਸਿੰਘ ਭੌਰ ਜਿਹੜੇ ਨਿਊਜ਼ੀਲੈਂਡ ਦੇ ਵਿੱਚ ਆਏ ਸ- ਸਨ, ਸ- ਆਪਾਂ ਜਾਣਦੇ ਹਾਂ, ਐਕਟਿੰਗ ਪ੍ਰੈਜ਼ੀਡੈਂਟ, ਜਨਰਲ ਸੈਕਟਰੀ ਜਿਹੜੇ ਐਸਜੀਪੀਸੀ ਦੇ ਰਹੇ, ਨਾਲ ਦੇ ਨਾਲ ਇਹਨਾਂ ਨੇ ਬਹੁਤ ਲੰਬਾ ਸਮਾਂ ਸਿੱਖ ਅ, ਸਿਆਸਤ ਦੇ ਵਿੱਚ ਯੋਗਦਾਨ ਪਾਇਆ, ਆਪਣੀ ਸਟੈਂਡ ਲਏ। ਉਹਨਾਂ ਸਟੈਂਡਾਂ ਦੇ ਵਿੱਚ ਜਦੋਂ ਸਰਸੇ ਵਾਲੇ ਨੂੰ ਅ, ਜਿਹੜਾ ਆਪਾਂ ਜਾਣਦੇ ਹਾਂ ਐਡਵਰਟਾਈਜ਼ਮੈਂਟ ਕਰੋੜਾਂ ਦੇ ਵਿੱਚ ਜਦੋਂ ਅ, ਮਿਲੀ, ਇਹਨਾਂ ਨੇ ਸਟੈਂਡ ਲਿਆ, ਉਸ ਸਟੈਂਡ ਦੀ ਕੀਮਤ ਵੀ ਚੁਕਾਈ। ਅੱਜ ਇੱਥੇ ਬਾਹਰਲੇ ਮੁਲਕਾਂ ਦੇ ਵਿੱਚ ਸੁਰਖਰੂ ਨੇ। ਉੱਥੇ ਵੀ ਪੰਜਾਬ ਜਦੋਂ ਉੱਠਿਆ ਤੇ ਉਹਨਾਂ ਨੂੰ ਸਮਝ ਲੱਗੀ ਕਿ ਸ਼ਾਇਦ ਇੱਕ ਦੋ ਜਿਹੜੇ ਸਾਡੇ ਵਿੱਚ ਹੀ ਸਨ, ਉਹਨਾਂ ਦੀ ਜਿਹੜੀ ਆਵਾਜ਼ ਅਸੀਂ ਦਬਾ ਦਿੱਤੀ, ਉਹ ਅੱਜ ਉਸ ਨੂੰ ਦੁਬਾਰਾ ਸਪੋਰਟ ਕਰਨ ਦੀ ਜ਼ਰੂਰਤ ਹੈ। ਬੜੀ ਮਿਹਰਬਾਨੀ ਅ, ਸਰਦਾਰ ਸੁਖਦੇਵ ਸਿੰਘ ਭੌਰ।
ਬਹੁਤ ਧੰਨਵਾਦ, ਮੈਨੂੰ ਤੁਸੀਂ ਆਪਣੇ ਸਰੋਤਿਆਂ ਦੇ ਰੂਬਰੂ ਕਰਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਸ਼ੁਕਰੀਆ ਜੀ, ਧੰਨਵਾਦ।